ਕੋਟਾਲ ਗੁਰ ਸੇਵੀ ਹੈ ਹਹਨ ਸੁਸਹਿਜ ਸੁਭਾਈ ਦਰਸਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤੋਦ ਦਿੱਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਸਜਣ ਸਚਾ ਪਾਤਸ਼ਾਹ ਹੁ ਸਿਰ ਸਾਹਾਂਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੇਸ ਸਜਣ ਸਚਾ ਪਾਤਿ ਸੁਰਸਾਂਹੰਦ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਿਸਾਹੋ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 4 ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੇ ਨਾਮ ਪੜੈ ਨਾਮ ਰਹੈ ਲਿਵ ਲਾ ਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮ ਚਿਤ ਵੇ ਨਾਮ ਪੜੈ ਨਾਮ ਰਹੈ ਲਿਵ ਲਾ ਪਦਾਰਥ ਪਾਇਆ ਚਿੰਤਾ ਗਈ ਬਿਲਾਏ ਸਤਗੁਰ ਮਿਲਿਆ ਨਾਮ ਊਪਜੈ ਤਿਸ ਨਾਮ ਭੋਖ ਸਵਜਾਈ ਨਾਨਕ ਨਾਮੇ ਰਤੇ ਆ નાો પલ્લ પે મૌથા સતગર પરખ જે માર્યા ભ્રમ ભ્રમિયા ઘર છોડ ગયા પિછ વજ ફકડી ਮੋਹ ਕਾਲਾ ਆਗੈ ਭਇਆ ਉਸ ਅਰਲ ਬਰਲ ਮੋਹੋ ਨਿਕਲੇ ਨਿਤ ਝਗੂ ਸੁੱਟਦਾ ਮੂਆ ਕੀ ਆ ਹੋਵੇ ਕਿਸਹਿ ਹੀਦ ਕੀਤੇ ਜਾ ਤੋਰ ਕਿਰਤ ਓ ਸਦਾ ਏਹੋ ਜਿਹਾ ਪਿਆ ਜਿਥੈ ਓਹ ਜਾਏ ਤਿਥੈ ਓਹ ਝੂਠਾ ਕੋੜ ਬੋਲੇ ਕਿਸੈ ਨਾ ਭਾਵੇ ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ ਆਪਣੇ ਕੀ ਜਿਐ ਸਾ ਕੋਈ ਕਰੈ ਤੈਸਾ ਕੋਈ ਪਾਵੇ ਇਹੋ ਬ੍ਰਹਮ ਵਿਚਾਰ ਹੋਵੇ ਦਰ ਸਾਚੈ ਅਗੋ ਦੇ ਜਨ ਨਾਨਕ ਆਖ ਸੁਣਾਵੇ ਪਾੜੀ ਗੁਰ ਸਚੈ ਬੱਧਾ ਥੇ ਹੋ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ ਗੁਰ ਚਰਣੀ ਮਨ ਰਤੇ ਗੁਰ ਕਿਰਪਾਲ ਦੇ ਅੰਤ ਆਵ ਗੁਣ ਸਭ ਹਤੇ ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿਤੇ ਨਾਨਕ ਸਦ ਬਲਹਾਰ ਜਿਸ ਗੁਰ ਕੇ ਗੁਣ ਇਤੇ ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿਤੇ ਨਾਨਕ ਸਦ ਬਲਹਾਰ ਜਿਸ ਗੁਰ ਕੀ ਗੁਣ ਈਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਚੌਥਾ ਗੁਰਮੁਖ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਏ ਨਾਮੋ ਚਿਤਵੈ ਨਾਮ ਪੜੈ ਨਾਮ ਰਹੈ ਲੇਵ ਲਾਏ ਰਾਗ ਸੋਰਠਿ ਕੀ ਵਾਰ ਪੌੜੀ 27ਵੀਂ ਸਲੋਕਾਂ ਨਾਲ